ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome my YouTube channel manpreetkaursandhu99। ਸੋ ਅੱਜ ਆ ਸਾਡੀ ਬੇਟੀ ਦਾ ਜਨਮ ਦਿਨ ਤੇ ਅਸੀਂ ਸਾਰੇ ਹੋ ਰਹੇ ਰੈਡੀ। ਅਸੀਂ ਫੈਮਿਲੀ ਮੈਂਬਰ ਸੀ ਹਾਂ ਤੇ ਅੱਜ ਅਸੀਂ ਮਨਾਵਾਂਗੇ ਜਨਮਦਿਨ ਬੇਟੀ ਦਾ। ਸਾਰੇ ਜਾਣੇ ਰੈਡੀ ਹੁੰਦੇ। Simran, happy birthday.
Thank you.
Most welcome ਬੇਟਾ ਜੀ। ਕਿਵੇਂ ਦਾ ਫੀਲ ਹੋ ਰਿਹਾ?
ਅੱਛਾ ਅੱਛਾ।
अच्छा अच्छा फील हो रहा है आपको? कितना अच्छा?
ਬਹੁਤ ਅੱਛਾ।
ਕਿਹਨੂੰ ਕਿਹਨੂੰ ਬੁਲਾਇਆ ਤੁਸੀਂ ਆਪਣੇ ਬਰਥਡੇ ਤੇ?
ਮੰਮਾ ਨੇ ਗਿਫਟ ਨਹੀਂ ਦਿੱਤਾ।
ਮੰਮਾ ਨੇ ਗਿਫਟ ਨਹੀਂ ਦਿੱਤਾ? ਓ, ਬਹੁਤ ਮਾੜੀ ਗੱਲ ਆ ਫਿਰ। ਮੰਮਾ ਨੂੰ ਬੋਲਿਆ ਨੀ?
ਨਹੀਂ ਦਿੱਤਾ, ਕੋਈ ਨਹੀਂ ਬੋਲਾ।
ਕਿੰਨੇ ਕਿੰਨੇ ਗਿਫਟ ਦਿੱਤਾ ਤੁਹਾਨੂੰ? ਔਰ ਤੁਹਾਨੂੰ ਹੁਣ ਬਰਥਡੇ ਕੇਕ ਜਦੋਂ ਕੱਟਾਂਗੇ ਉਦੋਂ ਪਤਾ ਚੱਲੇਗਾ ਨਾ ਕੌਣ ਕੌਣ ਨੂੰ ਗਿਫਟ ਦਿੰਦਾ ਹੈ, ਠੀਕ ਆ?
ਹਾਂ।
ਠੀਕ ਆ, ਚਲੋ ਆਪਾਂ ਤੁਹਾਨੂੰ ਸਾਰਿਆਂ ਨੂੰ।
ਚਲੋ।
ਹੈਲੋ ਮਹਿਤਾਬ, ਕੈਸੇ ਹੋ? ਅੱਛੇ ਹੋ?
ਹਾਂ।
ਅੱਜ ਕਿਹਦਾ ਬਰਥਡੇ ਆ? ਅੱਜ ਕਿਹਦਾ ਬਰਥਡੇ ਆ?
ਸਿਮੂ ਦਾ।
ਸਿੰਮੂ ਦਾ ਬਰਥਡੇ ਆ। ਤੁਸੀਂ ਸਿੰਮੂ ਦੇ ਬਰਥਡੇ ਤੇ ਚੱਲੇ ਇੰਨੇ ਰੈਡੀ ਹੋ ਕੇ? ਤੁਸੀਂ ਕੀ ਲੱਗਦੇ ਹੋ ਸਿੰਮੂ ਦੇ? ਹਾਂ, ਸਿਸਟਰ। ਸਿਸਟਰ ਲੱਗਦੇ ਹੋ, ਭੈਣ। ਓਕੇ। ਹਾਂਜੀ, ਫਿਰ ਕਿੱਦਾਂ ਭੈਣੋ?
ਵਧੀਆ।
ਹਾਂਜੀ, ਤੁਹਾਡਾ ਬੇਟੀ ਦਾ ਜਨਮ ਦਿਨ ਕਹਿੰਦੇ ਅੱਜ।
ਹਾਂਜੀ।
ਕਿੱਦਾਂ, ਕਿਵੇਂ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ।
ਠੀਕ ਆ, ਤੁਸੀਂ ਦੱਸੋ ਛੋਟੀ ਭੈਣ ਜੀ।
ਹਾਂਜੀ, ਮੈਂ ਮਾਸੀ ਹਾਂ ਕੁੜੀ ਦੀ।
ਓਕੇ।
ਤੇ ਫਿਰ ਅਸੀਂ ਚਲੇ ਪਾਰਟੀ ਤੇ।
ਫਿਰ ਕੁੜੀ ਦੀ ਮਾਮੀ ਕੇਕ ਲੈ ਕੇ ਆਈ ਤੇ ਅਸੀਂ ਸਾਰੇ ਜਾਣੇ ਮਿਲੇ ਤੇ ਫਿਰ ਸਾਰੀ ਫੈਮਿਲੀ, ਮਤਲਬ ਕਿ ਜਿਹੜੀ ਗੁੜੀਆ ਹੈ ਸਿਮਰਨ ਜੋਤ, ਆਪਣੇ ਨਾਨਕੀ ਫੈਮਿਲੀ 'ਚ ਹੀ ਰਹਿੰਦੀ ਆ। ਤੇ ਅਸੀਂ ਥੋੜ੍ਹਾ ਜਿਹਾ ਮਤਲਬ ਕਿ ਇਹਨੂੰ ਇੱਕ ਰੂਮ ਦੇ ਵਿੱਚ ਬਿਠਾ ਕੇ ਆਏ, ਤੁਹਾਨੂੰ ਅਸੀਂ ਮਿਲਾਂਗੇ ਆਣ ਕੇ ਤੇ ਮਤਲਬ ਕਿ ਥੋੜ੍ਹਾ ਜਿਹਾ ਹੋ ਜਾਊਗਾ ਵੀ ਆਏ ਆ ਨਾਨਕਾ ਪਰਿਵਾਰ। ਤੇ ਬੜੇ ਵਧੀਆ ਵਧੀਆ ਕੇਕ ਕੱਟਿਆ ਫਿਰ ਸਾਰੀ ਫੈਮਿਲੀ ਨੇ, ਪੂਰੀ ਫੈਮਿਲੀ ਅਸੀਂ ਬੈਠੇ ਹੋਏ ਸੀ। ਫੈਮਿਲੀ ਦੇ ਮੈਂਬਰ ਹੀ ਕਾਫੀ ਜਾਣੇ ਆ ਤੇ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਲੱਗਾ। ਤੇ ਮੇਰੇ ਦਾਦਾ ਜੀ ਬਹੁਤ ਕਿਸਮਤ ਵਾਲੇ ਨੇ, ਕਰਮਾਂ ਵਾਲੇ ਨੇ ਕਿ ਆਪਣੀਆਂ ਪੋਤਰੀਆਂ, ਪੜਪੋਤਰੀਆਂ, ਦੋਹਤੀਆਂ ਸਾਰਿਆਂ ਨੂੰ ਮਤਲਬ ਕਿ ਇਹਨਾਂ ਨੇ ਦੇਖਿਆ ਏ। ਕਹਿੰਦੇ ਹੁੰਦੇ ਨਾ ਪੁਰਾਣੇ ਬਜ਼ੁਰਗ ਹੀ ਸੋਨੇ ਦੀ ਪੌੜੀ ਚੜ੍ਹ ਚੁੱਕੇ ਨੇ। ਸਿਮਰਨ ਥੋੜ੍ਹੀ ਨਰਵਸ ਸੀ ਤੇ ਕੇਕ ਕੱਟਣ ਲੱਗੇ ਸੀ। ਦੇਖੋ ਸਿਮਰਨ ਜੋਤ, ਮਹਿਤਾਬ ਵੀ ਕੋਲ ਬੈਠੀ ਹੋਈ ਆ, ਮੂੰਹ ਦੇਖੋ ਰਾ, ਗੱਲਾਂ ਕਰ ਰਹੀ ਹੈ।
ਮਤਲਬ ਕਿ ਬੱਚਿਆਂ ਨੂੰ ਛੋਟੇ ਛੋਟੇ ਚਾਅ ਜਿਹੇ ਹੁੰਦੇ ਆ। ਫੈਮਿਲੀ ਪੂਰੀ ਸਾਡੀ ਬੈਠੇ ਆ, ਇੰਜੋਏ ਕਰ ਰਹੇ ਆ। ਸਾਨੂੰ ਕਿਸੇ ਦੀ ਹੋਰ ਤੀਸਰੇ ਬੰਦੇ ਦੀ ਜ਼ਰੂਰਤ ਨਹੀਂ, ਫੈਮਿਲੀ ਦੇ ਮੈਂਬਰ ਹੀ ਬਹੁਤ ਜ਼ਿਆਦਾ ਆ। ਤੇ ਵਧੀਆ ਵਧੀਆ, ਬੜਾ ਮਜ਼ਾ ਆਇਆ, ਬਹੁਤ ਇੰਜੋਏ ਕੀਤਾ ਅਸੀਂ ਸਾਰੀ ਫੈਮਿਲੀ ਨੇ। ਤੇ ਪਾਪਾ ਦਾ ਥੋੜ੍ਹਾ ਜਿਹਾ ਪੈਗ ਲੱਗਾ ਹੋਇਆ ਸੀ ਤੇ ਪਾਪਾ ਥੋੜ੍ਹੀਆਂ ਗੱਲਾਂ, ਮਤਲਬ ਕਿ ਥੋੜ੍ਹੇ, ਪਾਪਾ ਦਾ ਇੱਦਾਂ ਸੁਭਾਅ ਹੈ ਕਿ ਉਹ ਕਿਸੇ ਨੂੰ ਕੁਛ ਨਹੀਂ ਕਹਿੰਦੇ। ਇੱਧਰ ਦੇਖੋ, ਸਾਰੇ ਦੇਖ ਰਹੇ ਸੀ ਕਦੋਂ ਕੇਕ ਕੱਟਾਂਗੇ, ਕਦੋਂ ਖਾਵਾਂਗੇ। ਤੇ ਹੁਣ ਸਿਮਰਨ ਜੋਤ ਨੂੰ ਕੇਕ ਖਵਾਇਆ ਜਾਏਗਾ ਤੇ ਸਾਰੇ ਦੇਖ ਰਹੇ ਆ।
ਬਾਪੂ ਜੀ, ਤੁਸੀਂ ਕੁੜੀ ਦੇ ਕੀ ਲੱਗਦੇ ਜੇ?
ਮੈਂ ਜੀ ਪੜਨਾਨਾ ਸਾਹਿਬ ਆ।
ਓਕੇ, ਅੱਜ ਬੇਟੀ ਦਾ ਜਨਮ ਦਿਨ ਆ, ਤੁਹਾਨੂੰ ਕਿੰਨੀ ਖੁਸ਼ੀ ਆ?
I would like to say very expressive happiness.
Okay, ਠੀਕ ਆ ਜੀ। ਹਾਂਜੀ, ਤੁਸੀਂ ਕੁੜੀ ਦੇ ਕੀ ਲੱਗਦੇ ਹੋ?
ਮੈਂ ਕੁੜੀ ਦਾ ਨਾਨਾ ਲੱਗਦਾ, ਸਿਮਰਜੋਤ ਕੌਰ ਦਾ।
ਓਕੇ।
ਤੇ ਬੜੀ ਖੁਸ਼ੀ ਵਾਲਾ ਦਿਨ ਆ ਕਿ ਅੱਜ ਉਹਦਾ ਜਨਮ ਦਿਨ ਆ। ਹਾਂਜੀ। ਤੇ ਉਹਦਾ ਹੈਪੀ ਬਰਥਡੇ ਮਨਾਇਆ ਜਾ ਰਿਹਾ ਵਾ। ਸਾਰੇ ਭੈਣ ਭਰਾ ਇਕੱਠੇ ਹੋਏ ਆ। ਹਾਂਜੀ। ਸਾਰਾ ਰਲ ਮਿਲ ਕੇ ਕੇਕ, ਗਿਫਟ, ਜਿੰਨੇ ਜੋਗਾ ਕੋਈ ਸਾਰਿਆਂ ਨੇ ਗਿਫਟ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵੀਰੇ, ਤੁਸੀਂ ਕੀ ਲੱਗਦੇ ਜੇ ਕੁੜੀ ਦੇ?
ਮਾਮਾ।
ਮਾਮਾ।
ਮਾਂ ਤੇ ਮਾਂ, ਦੋ ਵਾਰ ਮੰਮੇ ਕਰਨਾ, ਮੰਮੇ ਕਰਨਾ, ਮਾਂ, ਮਾਂ, ਮਾਂ।
ਹਾਂਜੀ, ਤੁਸੀਂ ਕੀ ਲੱਗਦੇ ਜੇ ਕੁੜੀ ਦੇ?
ਨਾਨੀ ਜੀ।
ਓਕੇ, ਤੁਸੀਂ?
ਮੈਂ ਮਾਸੀ ਨਾਨੀ ਲੱਗਦੀ।
ਓਕੇ ਜੀ।
ਮੈਂ ਕੁੜੀ ਦੀ ਛੋਟੀ ਮਾਸੀ।
ਮੈਂ ਵੀ ਕੁੜੀ ਦੀ ਮਾਸੀ। ਮੈਂ ਵੀ ਕੁੜੀ ਦੀ ਮਾਮੀ।
ਮੈਂ ਕੁੜੀ ਦੀ ਮਾਮਾ।
ਸਕੂਲ ਜਾਲੀ ਮੰਗਦਾ ਨਾ ਯਸ਼ੂ ਵਰਗੀ, ਆ ਯਸ਼ੂ ਵਰਗੀ। ਬਸ ਕਲਰ ਹੀ ਚੇਂਜ ਮਿਲਿਆ, ਮੈਨੂੰ ਕਲਰ ਨਹੀਂ ਮਿਲਿਆ।
ਵਾਓ, ਸਿੰਮੂ ਦੀ ਮਾਮੀ ਨੇ ਤਾਂ ਬੜਾ ਕੁਝ।
ਗਰਮ ਸੂਟ।
ਚਲੋ ਜੀ।
ਗਰਮ ਸੂਟ ਆ।